ਓਬਾਮਾ ਦੀ ਭਾਰਤ ਯਾਤਰਾ ਦੇ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪਾਏ ਗਏ ਸੂਟ ਦੀ ਨਿਲਾਮੀ ਦੀ ਰਕਮ ਕਰੀਬ ਡੇਢ ਕਰੋੜ ਰੁਪਏ ਤੱਕ ਪਹੁੰਚ ਗਈ ਹੈ। ਉੱਥੇ ਜਲੰਧਰ 'ਚ ਕੋਸ਼ਿਸ਼ ਨਾਮ ਐਨਜੀਓ ਨੇ ਇੱਕ ਗਰੀਬ ਆਦਮੀ ਦੇ ਸੂਟ ਦੀ ਨਿਲਾਮੀ ਤੇ ਪ੍ਰਧਾਨ ਮੰਤਰੀ ਤੇ ਡੂੰਘਾ ਕਟਾਸ਼ ਕੀਤਾ। ਹੈਰਾਨੀ ਦੀ ਗੱਲ ਇਹ ਰਹੀ ਹੈ ਕਿ ਇਸ ਗਰੀਬ ਆਦਮੀ ਦਾ ਸੂਟ ਵੀ ਇਕਾਹਠ ਹਜ਼ਾਰ ਰੁਪਏ 'ਚ ਨਿਲਾਮ ਹੋਇਆ। ਗਰੀਬ ਆਦਮੀ ਦੇ ਸੂਟ ਦੀ ਨਿਲਾਮੀ ਨਾਲ ਮਿਲੇ ਪੈਸਿਆਂ ਨੂੰ ਸਮਾਜ ਸੇਵਾ ਦੇ ਕੰਮ ਦੇ ਲਈ ਖਰਚ ਕੀਤਾ ਜਾਵੇਗਾ।
ਅਸੀਂ ਚਾਹੁੰਦੇ ਕਿ ਕਿਸੇ ਗਰੀਬ ਦੀ ਨਿਲਾਮੀ ਨਾ ਹੋਵੇ, ਕਿਸੇ ਦੇ ਕੱਪੜਿਆਂ ਦੀ, ਕਿਸੇ ਦੇ ਘਰ ਦੀ ਕਦੇ ਵੀ ਜ਼ਿੰਦਗੀ 'ਚ ਨਾ ਹੋਵੇ। ਇਹ ਸੋਚਦੇ ਹੋਏ ਅਸੀਂ ਬੋਲੀ ਦਿੱਤੀ ਆ। ਜਿਹੜਾ ਵੀ ਇਹਦਾ ਪੈਸਾ ਜੋ ਵੀ ਹੋਊਗਾ, ਇਹਨਾਂ ਨੇ ਦੱਸਿਆ ਸੀ ਕਿ ਕਿਸੇ ਗਰੀਬ ਦੇ ਹਿੱਤ ਦੇ ਵਿੱਚ ਲਗਾਇਆ ਜਾਊਗਾ, ਇਸ ਕਰਕੇ ਅਸੀਂ ਬੋਲੀ ਦਿੱਤੀ ਹੈ।
ਇਹ ਜਿਹੜੇ ਇਹ ਕੱਪੜੇ ਆ ਤੁਸੀਂ ਹੁਣ ਖਰੀਦ ਲਏ, ਇਹਨਾਂ ਦਾ ਕੀ ਕਰੋਗੇ ਜੀ?
ਮੈਂ ਇਹ ਸੰਭਾਲ ਕੇ ਰੱਖੂੰਗਾ ਜੀ, ਇੱਕ ਯਾਦਗਾਰੀ ਆ।
ਸ਼ੀਸ਼ੇ 'ਚ ਮੜ੍ਹ ਕੇ ਰੱਖੇ।
ਇਹਨੂੰ ਅਸੀਂ ਸੰਭਾਲ ਕੇ ਰੱਖਾਂਗੇ, ਯਾਦਗਿਰੀ ਆ ਸਾਡੇ ਲਈ।
ਇਸ ਅਨੋਖੀ ਨਿਲਾਮੀ ਦੇ ਵਿੱਚ ਇੱਕ ਬਹੁਤ ਤਕੜਾ ਮੈਸੇਜ ਹੈ ਇੱਕ ਪ੍ਰਧਾਨ ਮੰਤਰੀ ਲਈ ਵੀ, ਇੱਕ ਸਰਕਾਰ ਲਈ ਵੀ, ਕਿ ਜਿਹੜੇ ਇਸ ਤਰ੍ਹਾਂ ਦੀ ਬਜਾਏ ਕਿ ਇੰਨੀਆਂ ਮਹਿੰਗੀਆਂ ਨਿਲਾਮੀਆਂ ਕਰਨ ਤੋਂ, ਇੰਨੇ ਮਹਿੰਗੇ ਸੂਟ ਪਾਉਣ ਤੋਂ, ਇੱਕ ਆਮ ਜਨਤਾ ਤੇ ਧਿਆਨ ਦਿਓ, ਇੱਕ ਆਮ ਜਿਹੜਾ ਸਾਡਾ ਨੌਜਵਾਨ ਹੈ ਉਹ 'ਤੇ ਧਿਆਨ ਦਿਓ। ਔਰ
ਮੋਦੀ ਦੇ ਇਸ ਸੂਟ ਦੀ ਨਿਲਾਮੀ ਕਰ ਸਰਕਾਰ ਗੰਗਾ ਸਫਾਈ ਅਭਿਆਨ ਨੂੰ ਚਲਾਉਣਾ ਚਾਹੁੰਦੀ ਹੈ, ਪਰ ਦੇਸ਼ ਦੀ ਜਨਤਾ ਇਹ ਸਵਾਲ ਕਰ ਰਹੀ ਹੈ ਕਿ ਜਿਸ ਦੇਸ਼ 'ਚ ਪੰਤਾਲੀ ਸੌ ਕਰੋੜ ਰੁਪਏ ਸਿਰਫ ਪ੍ਰਤਿਮਾ ਬਣਾਉਣ ਤੇ ਖਰਚ ਕੀਤਾ ਜਾਂਦਾ ਹੈ, ਕੀ ਉਸ ਦੇਸ਼ ਦੀ ਸਰਕਾਰ ਦੇ ਕੋਲ ਗੰਗਾ ਅਭਿਆਨ ਚਲਾਉਣ ਦੇ ਲਈ ਪੈਸਾ ਨਹੀਂ ਹੈ? ਜਲੰਧਰ ਤੋਂ ਪਰਮਜੀਤ ਸਿੰਘ ਰੰਗਪੁਰੀ, ਜਗਬਾਣੀ ਟੀਵੀ।